ਕਾਰ ਦੇਵਾਂਗੇ ਜੀ 1 ਲੱਖ ਰੁਪਏ ਦੀ।
1 ਲੱਖ ਦੀ ਸਵਿਫਟ ਬਾਈ, ਹੋਰ ਕੀ ਚਾਹੀਦਾ ਹੈ? 1 ਲੱਖ ਦੀ ਸਵਿਫਟ।
25.9 ਦੀ ਐਵਰੇਜ ਤਾਂ ਮੀਟਰ ਤੇ ਮੈਂ ਦੇਖ ਲਈ।
ਮੰਨ ਲਾ 26 ਦੀ।
ਠੀਕ ਹੈ ਜੀ, 25.9 ਦੀ ਤਾਂ ਮੈਂ ਦੇਖ ਲਈ। ਏਸੀ ਲਾਇਆ ਹੋਇਆ, ਤਿੰਨ ਤੇ ਏਸੀ ਚੱਲ ਰਿਹਾ ਸੀ। ਪਰਸੋਂ ਹੀ ਆਇਆ ਮੈਂ ਪਟਿਆਲੇ ਤੋਂ, ਮੈਂ ਕਾਰ ਲੈ ਕੇ ਗਿਆ ਸੀ।
ਇਸੇ ਗੱਡੀ ਤੇ?
ਇਸੇ ਗੱਡੀ ਤੇ ਜੀ।
ਠੀਕ ਹੈ ਜੀ।
ਤੇ ਜੇ ਮੇਰੇ ਹਿਸਾਬ ਨਾਲ ਪੱਕੀ ਰੱਖਣੀ ਹੋਵੇ, ਸਰਵਿਸ ਆਪਾਂ ਕਰਾ ਕੇ ਚਲਾਉਣੀ ਹੋਵੇ, ਤਾਂ ਟਕਾਈ ਨਾਲ ਚਲਾਉਣੀ ਹੋਵੇ, ਕੋਈ ਦੂਰ ਨਹੀਂ ਵੀ ਇਹ 30 32 ਦੀ ਐਵਰੇਜ ਦਿੰਦੀਆਂ ਨੇ। ਜਾਂ ਸਿਰਫ 65,000 ਰੁਪਏ ਦੀ ਆਲਟੋ ਦੇਵਾਂਗੇ ਜੀ ਆਪਾਂ। ਅਲਾਏ ਟਾਇਰ ਲੱਗੇ ਹੋਏ ਨੇ, ਘਰ ਦੀ ਕਾਰ ਆ, ਫੁੱਲ ਬੀਮਾ ਹੈ। ਠੀਕ ਹੈ ਜੀ, ਬੀਮਾ, ਪੋਲੂਸ਼ਨ, ਟਾਇਰ ਨਵੇਂ, ਇੰਜਨ ਗੇਅਰ ਦੀ ਨਵੀਂ, ਪਾਸਿੰਗ ਇਹਦੀ 29 ਤੱਕ ਜੀ। ਤੇ ਕਾਰ ਪੀਬੀ ਨੰਬਰ ਦੀ ਕਾਰ ਹੈ, ਕੋਈ ਕੰਮ ਖਰਚਾ ਨਹੀਂ। ਟਾਇਰ ਚਾਰੋਂ ਨਵੇਂ ਨੇ, ਅਲਾਏ ਲੱਗੇ ਨੇ ਜੀ, touch player, back camera, seat cover, matting ਨਵੀਂ। ਵੱਡੀ ਗੱਲ, ਕਾਰ ABS ਬ੍ਰੇਕਾਂ 'ਚ ਹੈ, ਪਹਿਲੇ ਨੰਬਰ ਦੀ ਹੈ, ਪੇਡ ਨੰਬਰ ਹੈ ਜੀ 3141।
ਓਕੇ ਜੀ।
ਠੀਕ ਹੈ ਜੀ, ਤੇ ਕਾਰ ਦਾ ਰੇਟ ਦੋਸਤੋ 1,80,000 ਰੁਪਏ ਦੀ ਕਾਰ ਦੇ ਦਾਂ।
ਹਾਂ ਵੀ ਸੱਜਣੋ, ਅੱਜ ਦੇ ਦਈਏ ਫਿਰ ਪੰਜਾਬ ਨੰਬਰ ਕਾਰਾਂ। ਕਾਰਾਂ ਦੇ ਭੰਡਾਰ 'ਚ ਖੜੇ ਆ, ਸਾਰੀਆਂ ਪੰਜਾਬ ਨੰਬਰ ਰਹਿਣਗੀਆਂ, A class ਰਹਿਣਗੀਆਂ। ਬਾਈ ਰੇਸ਼ਮ ਸਿੰਘ ਭੁੱਲਰ ਕੋਲੇ ਆ ਗਏ, ਗੱਡੀਆਂ ਬੰਬ ਕਲਾਸ ਨੇ। ਗੱਲਬਾਤ ਕਰਦੇ ਆ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਪਿਆਰ ਭਰੀ ਸਤਿ ਸ੍ਰੀ ਅਕਾਲ। ਆਪਣੇ ਨਾਲ ਬਾਈ ਰੇਸ਼ਮ ਸਿੰਘ ਭੁੱਲਰ ਜੀ ਨੇ, ਭੁੱਲਰ ਮੋਟਰ ਸੰਗਰੂਰ ਵਾਲੇ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ।
ਠੀਕ ਠਾਕ ਹੋ ਜੀ?
ਬਹੁਤ ਵਧੀਆ।
ਸਿਹਤਾਂ ਠੀਕ ਠਾਕ ਨੇ ਜੀ?
ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ।
ਅੱਜ ਕਿਹੜਾ ਪੰਜਾਬ ਨੰਬਰ ਕਾਰਾਂ, ਜਿਵੇਂ ਤੁਸੀਂ ਨੇ ਕਿਹਾ ਵੀ ਪੰਜਾਬ ਦੀਆਂ ਵਧੀਆ ਕਾਰਾਂ ਦੇਵਾਂਗੇ A class ਸਸਤੇ ਰੇਟਾਂ 'ਚ।
ਬਿਲਕੁਲ ਜੀ।
ਸ਼ੁਰੂ ਕਰਦੇ ਆ ਜੀ ਵੀਡੀਓ।
ਗਰਦ ਕੱਢ ਦਾਂਗੇ ਜੀ।
ਅੱਛਾ ਜੀ।
ਠੀਕ ਹੈ, ਪੂਰੇ ਐ ਮੰਨ ਕੇ ਚੱਲੋ ਵੀਰੇ, ਲਾਸਟ ਐਂਡ ਤੱਕ ਵੀਡੀਓ ਦੇਖਿਓ। ਤੇ ਕਾਰਾਂ ਬਹੁਤ ਵਧੀਆ ਰਹਿਣਗੀਆਂ, ਪੰਜਾਬ ਨੰਬਰ ਕਾਰਾਂ ਰਹਿਣਗੀਆਂ, ਚੰਗੇ ਰੇਟਾਂ 'ਚ ਕਾਰਾਂ ਰਹਿਣਗੀਆਂ ਤੇ ਅਪਕਮਿੰਗ ਵਾਲੀਆਂ ਕਾਰਾਂ ਲਾਸਟ ਤੇ ਦੱਸਾਂਗੇ। ਇੱਕ ਅੱਧੀ ਕਾਰ ਆਪਾਂ ਹਰ ਵੀਡੀਓ ਦੇ ਵਿੱਚ ਛੋਟੇ ਪਰਿਵਾਰ ਲਈ ਬਹੁਤ ਵਧੀਆ ਧਮਾਕਾ ਦਿਆ ਕਰਾਂਗੇ, ਇਸ ਵੀਡੀਓ 'ਚ ਵੀ ਦੇਵਾਂਗੇ ਐਂਡ 'ਚ।
ਭੁੱਲਰ ਸਾਹਿਬ, ਗੱਲ ਇਹ ਆ ਵੀ ਕਾਰਾਂ ਜਿਵੇਂ ਤੁਸੀਂ ਕਿਹਾ ਵੀ ਧਮਾਕਾ ਕਰਾਂਗੇ, ਗਰਦ ਕੱਢ ਦਾਂਗੇ, ਹਨਾ ਜੀ, ਇੱਕ ਜਮਾ ਬਜਟ ਵਾਲੀ ਕਾਰ ਵੀ ਦੇਵਾਂਗੇ। ਆਪਾਂ ਸਭ ਤੋਂ ਪਹਿਲਾਂ ਹਰਮਨ ਪਿਆਰੀ ਪੰਜਾਬੀਆਂ ਦੇ ਸਵਿਫਟ ਕਾਰ ਨੂੰ ਹਰੇਕ ਬੰਦਾ ਇੰਨਾ ਦਿਲੋਂ ਚਾਹੁੰਦਾ ਹਨਾ ਜੀ, ਪੰਜਾਬ 'ਚ ਖਾਸ ਕਰਕੇ, ਤੇ ਉਹ ਤੋਂ ਸ਼ੁਰੂ ਕਰਦੇ ਹਾਂ ਜੀ ਆਪਾਂ ਗੱਲਬਾਤ।
ਆਜੋ ਜੀ ਦੋਸਤੋ, ਸਵਿਫਟ 2017 ਮਾਡਲ, 17 ਮਾਡਲ ਹੈ ਜੀ, 50,000 ਰੁਪਏ ਦੇ ਅਲਾਏ ਟਾਇਰ ਲੱਗੇ ਹੋਏ ਨੇ ਤੇ ਗੱਡੀ ਬਹੁਤ ਸੋਹਣੀ ਕਾਰ ਹੈ, ਕੋਈ ਰੁਪਈਏ ਦਾ ਖਰਚਾ ਨਹੀਂ। ਮੁੱਲ ਕੀ 5.5 ਲੱਖ ਰੁਪਏ ਦੀ ਜੀ।
ਅੱਛਾ ਜੀ, 17 ਮਾਡਲ।
17 ਮਾਡਲ ਜੀ, 5.5 ਲੱਖ ਰੁਪਏ।
ਪੰਜਾਬ ਨੰਬਰ।
ਪੰਜਾਬ ਨੰਬਰ।
ਠੀਕ ਹੈ ਜੀ, ਲਓ ਮਿੱਤਰੋ, 17 ਮਾਡਲ 5.5 ਲੱਖ ਦੀ। ਅਗਲੀ ਆ ਗਈ ਜੀ।
13 ਮਾਡਲ ਜੀ। ਪੰਜਾਬ ਨੰਬਰ, ਅਲਾਏ ਟਾਇਰ ਤੁਹਾਡੇ ਸਾਹਮਣੇ ਨੇ।
ਬਿਲਕੁਲ ਜੀ।
ਰੇਟ ਕੀ 3.5 ਲੱਖ ਰੁਪਏ ਦੀ।
3.5 ਲੱਖ ਦੀ 13 ਮਾਡਲ ਦੀ, ਬਹੁਤ ਜਾਇਜ਼ ਰੇਟਾਂ ਦੇ ਵਿੱਚ ਆਲਟੋ ਆ ਗਈ ਜੀ।
VDI ਆਪਣਾ ਆਲਟੋ LXI 2012 model ਜੀ।
ਜੀ।
ਪੱਕੇ ਨੰਬਰ ਦੀ, 90,000 ਚੱਲੀ, ਦੋਨੋਂ ਚਾਬੀਆਂ, ਸੈਂਟਰ ਲੌਕ, ਚਾਰੋਂ ਟਾਇਰ ਵਧੀਆ, ਸ਼ੀਸ਼ੇ ਸਾਰੇ ਨਾਲ ਦੇ। ਰੇਟ ਕੀ ਜੀ? 1 ਲੱਖ ਤੇ 80,000 ਰੁਪਏ ਦੀ ਕਾਰ ਹੈ ਜੀ, 1,80,000 ਰੁਪਇਆ।
1,80,000 ਦੀ, ਲਓ
ਬਾਈ ਜੀ। ਦਿੱਲੀ ਨੰਬਰ ਦੀ ਨੰਬਰ ਲਾ ਕੇ ਕਾਰ ਮਿਲਦੀ ਹੈ, 12 ਮਾਡਲ, ਚੰਗੀ ਕਾਰ 1,80,000।
ਇਹ ਪੱਕੇ ਨੰਬਰ ਦੀ ਹੈ ਹਨਾ ਜੀ?
ਪੱਕੇ ਨੰਬਰ ਦੀ ਹੈ ਜੀ।
ਲਈ ਪੜਾਕੇ ਪਾਈ ਜਾਂਦੇ ਨੇ ਭੁੱਲਰ ਸਾਹਿਬ, ਗਰਦਾਂ ਸੱਚੀ ਕੱਢ ਰਹੇ ਨੇ ਅੱਜ। ਲਓ ਜੀ, ਇਹਦੀ ਵੀ ਗਰਦ ਕੱਢ ਦੋ।
2009 ਮਾਡਲ ਸਵਿਫਟ ਹੈ ਜੀ।
ਅੱਛਾ ਜੀ।
ਸਵਿਫਟ 2009 ਮਾਡਲ ਆ, ਪੰਜਾਬ ਨੰਬਰ, ABS ਬ੍ਰੇਕਾਂ 'ਚ ਹੈ ਜੀ।
ਅੱਛਾ ਜੀ।
ਟੱਚ ਪਲੇਅਰ, ਬੈਕ ਕੈਮਰਾ ਲੱਗਿਆ ਹੋਇਆ ਜੀ ਕਾਰ 'ਚ, ਅਲਾਏ ਟਾਇਰ ਲੱਗੇ ਹੋਏ ਨੇ। ਟਾਇਰ ਚਾਰੋਂ ਨਵੇਂ ਨੇ, ਅਲਾਏ ਲੱਗੇ ਨੇ ਜੀ, touch player, back camera, seat cover matting ਨਵੀਂ। ਵੱਡੀ ਗੱਲ, ਕਾਰ ABS ਬ੍ਰੇਕਾਂ 'ਚ ਹੈ, ਪਹਿਲੇ ਨੰਬਰ ਦੀ ਹੈ, ਪੇਡ ਨੰਬਰ ਹੈ ਜੀ 3141।
ਓਕੇ ਜੀ।
ਠੀਕ ਹੈ ਜੀ। ਤੇ ਕਾਰ ਦਾ ਰੇਟ ਦੋਸਤੋ 1,80,000 ਰੁਪਏ ਦੀ ਕਾਰ ਦੇ ਦਾਂ।
1 ਲੱਖ 80 ਦੀ ਬਾਈ, ਹੋਰ ਕੀ ਭਾਲਦੇ ਹੋ? ਆਹ ਸਵਿਫਟ ਟੌਪ ਮਾਡਲ ਹੈ ਨਾ ਜੀ?
ਬਿਲਕੁਲ ਜੀ।
ABS ਦੇ ਵਿੱਚ। ਹਾਂ ਜੀ ਹਾਂ।
ਇਹਦੇ ਵਿੱਚ ਆਪਣੇ ਕੋਲੇ ਛੋਟੇ ਮਾਡਲ 'ਚ ਪੰਜਾਬ ਨੰਬਰ ਦੇ ਵਿੱਚ ਡੀਜ਼ਲ ਦੀ ਵੀ 9 ਮਾਡਲ ਹੈਗੀ ਹੈ, ਉਹਦਾ ਵੀ ਰੇਟ ਸੇਮ ਹੀ ਹੈ।
ਸੇਮ ਰੇਟ ਹੈ ਜੀ?
ਜੀ।
ਅੱਛਾ ਜੀ, ਹਾਂਜੀ, ਆਹ ਜੀ।
ਜੈਨ ਐਸਟੀਲੋ 2000 ਹੈਗੀ ਹੈ ਜੀ ਇਹ, 9/10, ਸਾਰੀ ਓਰੀਜਨਲ ਹੈ। ਦਿੱਲੀ ਨੰਬਰ ਦੀ ਕਾਰ ਦੋਸਤੋ ਆਪਣੇ ਕੋਲੇ ਤਾਂ ਆਊਗੀ ਜੇ ਗੱਡੀ ਨਵੀਂ ਹੋਊਗੀ ਤਾਂ।
ਜੀ ਬਿਲਕੁਲ।
ਇਹ ਨਵੀਂ ਕਾਰ ਹੈ, ਕੋਈ ਬੰਦਾ ਕਹਿ ਦੇ ਵੀ ਇੱਕ ਵੀ ਪੀਸ ਕਾਰ ਦਾ ਪੇਂਟ ਹੋਵੇ, ਜ਼ਿੰਮੇਵਾਰੀ ਹੈ। ਸਾਰੇ ਸ਼ੀਸ਼ੇ ਨਾਲ ਦੇ ਨੇ, 69,000 ਓਰੀਜਨਲ ਚੱਲੀ, ਦੋਨੋਂ ਚਾਬੀਆਂ, ਸੈਂਟਰ ਲੌਕਿੰਗ ਆ, NOC ਦੇ ਨਾਲ 1,25,000 ਰੁਪਿਆ ਫਿਕਸ ਪ੍ਰਾਈਸ ਹੈ ਜੀ।
ਭੁੱਲਰ ਸਾਹਿਬ, ਮੈਨੂੰ ਲੱਗਦਾ ਜਿਹੜੀ ਤੁਸੀਂ ਕਹਿੰਦੇ ਸੀ ਧਮਾਕਾ, ਆਹ ਕੀ ਕਿ ਕੋਈ ਹੋਰ ਆ ਉਹ?
ਦੇਖੋ ਜੀ, ਇਹ ਵੀ ਧਮਾਕਾ ਹੀ ਹੈ। 2000, ਡਿਟੇਲ ਸੁਣੋ ਜੀ, 2004 ਮਾਡਲ ਹੈ।
ਹਾਂਜੀ।
ਫੁੱਲ ਬੀਮਾ ਹੈ।
ਜੀ।
ਠੀਕ ਹੈ ਜੀ, ਬੀਮਾ, ਪੋਲੂਸ਼ਨ, ਟਾਇਰ ਨਵੇਂ, ਇੰਜਨ ਗੇਅਰ ਦੀ ਨਵੀਂ, ਪਾਸਿੰਗ ਇਹਦੀ 29 ਤੱਕ ਜੀ।
ਜੀ।
ਤੇ ਕਾਰ PB number ਦੀ ਕਾਰ ਹੈ, ਕੋਈ ਕੰਮ ਖਰਚਾ ਨਹੀਂ। ਗੱਡੀ ਦਾ ਰੇਟ 95,000 ਰੁਪਏ ਦੀ ਕਾਰ ਦੇ ਦਾਂਗੇ ਜੀ।
95,000 ਦੀ ਬਾਈ, ਪੰਜਾਬ ਨੰਬਰ, ਪਾਸਿੰਗ ਪਈ ਆ, ਬੀਮਾ ਵੀ ਪਿਆ ਹਨਾ ਜੀ?
29 ਤੱਕ ਪਾਸਿੰਗ ਹੈ ਜੀ, ਫੁੱਲ ਬੀਮਾ ਹੈ, ਟਾਇਰ ਨਵੇਂ ਨੇ।
ਬਿਲਕੁਲ ਜੀ।
ਕੋਈ ਰੁਪਿਆ ਲਾਉਣਾ ਨਹੀਂ ਜੀ ਕਾਰ ਤੇ, ਕੁਛ ਨਹੀਂ ਕਰਾਉਣ ਦੀ ਲੋੜ, ਗੱਡੀ ਚਲਾਣੀ ਆ ਓਨਲੀ।
ਗੱਡੀ ਦੀ ਕੰਡੀਸ਼ਨ ਓਕੇ ਆ। ਐ ਭੁੱਲਰ ਸਾਹਿਬ, ਜਿਹੜੀ ਤੁਸੀਂ ਧਮਾਕਾ ਕਹਿ ਰਹੇ ਹੋ, ਦਰਸ਼ਕਾਂ ਨੂੰ ਚਾਨਣਾ ਪਾ ਦਿਓ ਜੀ ਉਹਦੇ ਬਾਰੇ।
ਤੁਹਾਨੂੰ ਫੋਟੋਆਂ ਮਿਲ ਜਾਣਗੀਆਂ ਜੀ ਕਾਰ ਦੀਆਂ। ਸਿਰਫ 65,000 ਰੁਪਏ ਦੀ ਆਲਟੋ ਦੇਵਾਂਗੇ ਜੀ ਆਪਾਂ।
ਹਾਂਜੀ।
ਅਲਾਏ ਟਾਇਰ ਲੱਗੇ ਹੋਏ ਨੇ, ਘਰ ਦੀ ਕਾਰ ਆ, ਫੋਟੋਆਂ ਤੁਹਾਨੂੰ ਵੀਡੀਓ 'ਚ ਮਿਲ ਜਾਣਗੀਆਂ।
ਕਿਹੜਾ ਮਾਡਲ ਕਿਹੜਾ ਜੀ?
2000 ਮੇਬੀ 3 ਜਾਂ 4 ਮਾਡਲ ਆ, ਪਰ ਕਾਰ ਅਜੇ ਤੱਕ 10 11 ਨੂੰ ਵੀ ਮਾਤ ਪਾਉਂਦੀ ਹੈ, ਘਰੇ ਚੱਲ ਰਹੀ ਹੈ, ਤਕਰੀਬਨ 7-8 ਸਾਲ ਹੋ ਗਏ ਬੰਦੇ ਕੋਲੇ ਚੱਲਦੀ ਨੂੰ।
ਲਓ ਵੀ, 65,000 ਦੀ ਆਲਟੋ ਕਹਿੰਦੇ ਦੇਣੀ ਆ। ਪੰਜਾਬ ਨੰਬਰ ਆ ਜੀ?
ਨਹੀਂ, ਨੰਬਰ ਉਹਦਾ ਬਾਹਰਲਾ ਜੀ।
ਬਾਹਰਲੇ ਨੰਬਰ ਦੀ। ਲਓ ਜੀ, ਬਹੁਤ ਭਾਅ ਆਲਟੋ ਵੈਸੇ 65,000 ਦੀ ਵੱਡੀ ਗੱਲ ਆ, ਹਨਾ ਜੀ?
ਇੱਕ ਤੁਹਾਨੂੰ ਸਵਿਫਟ ਦੇਵਾਂਗੇ ਜੀ ਬਲੈਕ ਕਲਰ ਦੀ। ਉਹ ਵੀ ਘਰ ਦੀ ਕਾਰ ਹੈ, ਦਿੱਲੀ ਨੰਬਰ 8 ਮਾਡਲ, NOC ਕੱਟੀ ਹੋਈ, ਫਰੰਟ ਦੋ ਵਿੰਡੋ ਪਾਵਰ। ਕਾਰ ਦੇਵਾਂਗੇ ਜੀ 1 ਲੱਖ ਰੁਪਏ ਦੀ।
1 ਲੱਖ ਦੀ ਸਵਿਫਟ ਬਾਈ, ਹੋਰ ਕੀ ਚਾਹੀਦਾ ਹੈ? 1 ਲੱਖ ਦੀ ਸਵਿਫਟ। ਹਾਂਜੀ, ਅਗਲੀ ਆ ਗਈ ਜੀ ਡਿਜ਼ਾਇਰ।
ਡਿਜ਼ਾਇਰ ਆਟੋਮੈਟਿਕ ਟਰਾਂਸਮਿਸ਼ਨ ਦੇ ਵਿੱਚ 2016 ਮਾਡਲ ਜੀ, ZDI push button 5 lakh ਰੁਪਿਆ ਵਿਦ NOC ਕਾਰ ਦਾ ਰੇਟ ਹੈ। ਚੰਗੀ ਗੱਡੀ ਹੈ। ਜਿਹੜਾ ਵੀਰ ਕੋਈ ਆਟੋਮੈਟਿਕ ਟਰਾਂਸਮਿਸ਼ਨ ਦੇ ਵਿੱਚ ਗੱਡੀ ਲੱਭ ਰਿਹਾ, ਉਹ ਜਰੂਰ ਸੰਪਰਕ ਕਰੇ ਜੀ।
ਠੀਕ ਹੈ ਜੀ। ਅਗਲੀ ਇੱਕ ਹੋਰ ਆਟੋਮੈਟਿਕ ਆ ਗਈ ਹੈ ਨਾ ਜੀ?
ਇਹ ਆਪਣੇ ਕੋਲੇ ਆ ਗਈ ਜੀ ਸਕੋਡਾ ਲੌਰਾ ਆਟੋਮੈਟਿਕ ਟਰਾਂਸਮਿਸ਼ਨ ਦੇ ਵਿੱਚ 2000 ਹੈਗੀ ਹੈ, ਇਹ 12 ਮਾਡਲ ਹੈ ਜੀ, ਫਸਟ ਓਨਰ ਹੈ, ਕੰਮ ਖਰਚਾ ਕੋਈ ਨਹੀਂ ਹੈਗਾ ਕਾਰ ਦੇ ਵਿੱਚ। 2 ਲੱਖ ਤੇ 85,000 ਰੁਪਿਆ ਕਾਰ ਦਾ ਪ੍ਰਾਈਸ ਹੈ ਜੀ।
ਠੀਕ ਹੈ। ਲਓ ਜੀ ਭੁੱਲਰ ਸਾਹਿਬ, ਐਵਰੇਜ ਦੀ ਰਾਣੀ ਹਨਾ ਜੀ। ਅੱਜ ਮੈਂ ਇੱਕ ਵੀਰ ਕਹਿੰਦਾ ਸੁਣਿਆ ਵੀਡੀਓ ਤੇ, ਕਹਿੰਦਾ ਬਾਈ 32 ਦੀ ਐਵਰੇਜ ਦਿੰਦੀਆਂ ਨੇ ਇਹ, ਕਹਿੰਦਾ ਮੈਂ ਸ਼ਰਤ ਲਾਉਣਾ।
ਯਾਰ 25.9 ਦਾ ਤਾਂ ਮੈਂ ਆਪ 25 ਪੁਆਇੰਟ, ਥੋੜਾ ਜਿਹੀ ਮੈਂ ਤੇਜ਼ ਚਲਾਨਾ, 25 ਪੁਆਇੰਟ ਦੀ, 25.9 ਦੀ ਐਵਰੇਜ ਤਾਂ ਮੀਟਰ ਤੇ ਮੈਂ ਦੇਖ ਲਈ।
ਮੰਨ ਲਾ 26 ਦੀ।
ਠੀਕ ਹੈ ਜੀ, 25.9 ਦੀ ਤਾਂ ਮੈਂ ਦੇਖ ਲਈ। ਏਸੀ ਲਾਇਆ ਹੋਇਆ, ਤਿੰਨ ਤੇ ਏਸੀ ਚੱਲ ਰਿਹਾ ਸੀ। ਪਰਸੋਂ ਹੀ ਆਇਆ ਮੈਂ ਪਟਿਆਲੇ ਤੋਂ, ਮੈਂ ਕਾਰ ਲੈ ਕੇ ਗਿਆ ਸੀ।
ਇਸੇ ਗੱਡੀ ਤੇ?
ਇਸੇ ਗੱਡੀ ਤੇ ਜੀ।
ਠੀਕ ਹੈ ਜੀ।
ਤੇ ਜੇ ਮੇਰੇ ਹਿਸਾਬ ਨਾਲ ਪੱਕੀ ਰੱਖਣੀ ਹੋਵੇ, ਸਰਵਿਸ ਸੱਟਾ ਕਰਾ ਕੇ ਚਲਾਉਣੀ ਹੋਵੇ, ਤਾਂ ਟਕਾਈ ਨਾਲ ਚਲਾਉਣੀ ਹੋਵੇ, ਕੋਈ ਦੂਰ ਨਹੀਂ ਵੀ ਇਹ 30 32 ਦੀ ਐਵਰੇਜ ਦਿੰਦੀਆਂ ਨੇ।
ਉਹ ਬੰਦਾ ਦਾਅਵੇ ਨਾਲ ਕਹਿ ਰਿਹਾ ਸੀ, ਕਹਿੰਦਾ ਬਾਈ ਮੈਂ ਲਿਖ ਕੇ ਦਿੰਨਾਗਾ, ਮੈਂ ਵੀਡੀਓ ਹਾਂਜੀ, ਇਹਦੀ ਡਿਟੇਲ ਦਿਓ ਜੀ, Honda Amaze।
ਬਿਲਕੁਲ ਸਹੀ ਹੈ ਜੀ ਇਹ। 2013 registered, 14 ਜੀ, ਸੈਕਿੰਡ ਓਨਰ। ਇਹ ਵਾਲੀ ਕਾਰ ਦੀ ਡਿਟੇਲ ਹੈ 13 ਰਜਿਸਟਰਡ, 14 ਸੈਕਿੰਡ ਓਨਰ, ਟਾਇਰ ਨਵੇਂ, ਇੰਜਨ ਗੇਅਰ ਦੀ ਕੋਈ ਕੰਮ ਖਰਚਾ ਨਹੀਂ ਜੀ, ਚੰਗੀ ਕਾਰ, ਫਰੰਟ ਸ਼ੀਸ਼ਾ ਵੀ ਨਾਲ ਦਾ ਹੈ।
ਠੀਕ ਹੈ ਜੀ।
ਗੱਡੀ ਦਾ ਪ੍ਰਾਈਸ ਹੈ ਜਿਹੜਾ ਉਹ 2 ਲੱਖ ਤੇ 90,000 ਰੁਪਇਆ ਜੀ, ਕਮਿਸ਼ਨ ਬੇਸ ਤੇ ਡੀਲ ਰਹੂਗੀ। ਇਹਦੇ ਨਾਲ ਦੀ ਇੱਕ ਆਪਣੇ ਕੋਲੇ 14 ਵੀ ਹੈ ਚਿੱਟੇ ਰੰਗ ਦੀ।
ਓਕੇ ਜੀ।
ਉਹਦਾ ਰੇਟ 3 ਲੱਖ ਤੇ 10,000 ਰੁਪਇਆ ਜੀ।
ਲਓ ਜੀ।
ਅਲਾਏ ਟਾਇਰ ਲੱਗੇ ਨੇ, ਐਂਡਰਾਇਡ ਲੱਗਿਆ ਜੀ।
3 ਲੱਖ 10 ਦੀ ਇਹ, 2 ਲੱਖ 90 ਦੀ 3 10 ਦੀ 14 ਮਾਡਲ ਹਨਾ ਜੀ।
ਇਹ, ਉਹ 3 10।
ਅੱਗੇ ਆ ਗਈ Honda City ਜੀ।
Honda City ਦੋਸਤੋ 2014 ਮਾਡਲ SB, diesel, cruise control ਵਾਲਾ ਮਾਡਲ। ਟਾਇਰ ਨਵੇਂ ਨੇ ਜੀ, ਇੰਜਨ ਗੇਅਰ ਦੀ ਬਿਲਕੁਲ ਨਵੀਂ, 4.5 ਡਿਮਾਂਡ ਹੈ ਜੀ, ਮੌਕੇ ਤੇ ਡੀਲ ਹੋ ਜਾਊਗੀ, ਕਮਿਸ਼ਨ ਬੇਸ ਤੇ ਡੀਲ ਰਹੂਗੀ। ਇੱਕ Honda City ਅੱਜ ਲੇਟ ਹੋ ਗਈ ਕਾਰ, ਕੱਲ ਨੂੰ ਕਾਊਂਟਰ ਤੇ ਲਾਵਾਂਗੇ ਉਹਨੂੰ, ਉਹਦੀ ਇੱਕ ਅਲੱਗ ਵੀਡੀਓ ਪਵਾ ਦਾਂਗੇ। ਉਹ ਕਾਰ ਦਾ ਰੇਟ ਰਹੂਗਾ ਜੀ 4 ਲੱਖ ਰੁਪਏ।
ਠੀਕ ਹੈ।
14 ਮਾਡਲ ਹੀ ਉਹ ਹੈ।
ਓਕੇ ਜੀ। ਹਾਂਜੀ, ਸਵਿਫਟ ਜੀ।
ਸਵਿਫਟ ਇਹ ਵਾਲੀ ਹੈਗੀ ਹੈ, ਦੇਖੋ ਆਪਣੇ ਕੋਲੇ ਸਵਿਫਟ 17 ਵੀ ਆ ਗਈ, 13 ਵੀ ਆ ਗਈ, ਇਹ 14 ਆ ਗਈ ਹਨਾ। 14 ਮਾਡਲ VDI first owner, ਪੱਕੇ ਨੰਬਰ ਦੀ, ਅਲਾਏ ਟਾਇਰ ਨਵੇਂ।
ਠੀਕ ਹੈ ਜੀ।
ਕੋਈ ਕੰਮ ਖਰਚਾ ਨਹੀਂ ਹੈਗਾ ਜੀ, ਸੀਟ ਕਵਰ ਮੈਟਿੰਗ ਨਵੀਂ ਹੈ, ਲੱਖ ਦੇ ਕਰੀਬ ਗੱਡੀ ਚੱਲੀ ਹੋਈ ਹੈ ਜੀ, ਬੀਮਾ ਇਹਦਾ 10ਵੇਂ ਮਹੀਨੇ ਤੱਕ ਦਾ ਪਿਆ ਹੈਗਾ। ਤੇ ਗੱਡੀ ਦਾ ਦੋਸਤੋ ਰੇਟ ਬਹੁਤ ਵਾਜਬ ਰੇਟ ਦੀ ਹੈ, 4 ਲੱਖ ਤੇ 35,000 ਰੁਪਇਆ, ਓਰੀਜਨਲ ਨੰਬਰ ਦੀ ਕਾਰ।
ਅਗਲੀ ਸਵਿਫਟ ਜੀ।
ਸਵਿਫਟ ਆ ਗਈ ਜੀ, 2013 ਮਾਡਲ ਆ ਗਈ ਇਹ। ਪੰਜਾਬ ਨੰਬਰ ਦੀਆਂ ਹੀ ਨੇ ਸਾਰੀਆਂ ਸਵਿਫਟਾਂ।
ਬਿਲਕੁਲ ਜੀ।
2013 ਮਾਡਲ, PB number. ਦੋਸਤੋ, ਕਾਰ ਦੇ ਦਾਂਗੇ ਆਪਾਂ 3 ਲੱਖ ਤੇ 25,000 ਰੁਪਏ ਦੀ।
3 ਲੱਖ 13 ਓਕੇ ਜੀ।
13 VDI। Android ਲੱਗਿਆ ਹੋਇਆ, ਅਲਾਏ ਟਾਇਰ ਲੱਗੇ ਹੋਏ।
ਤੇ ਅਗਲੀ ਜੀ ਵਰਨਾ।
ਇਹ ਆ ਗਈ ਜੀ ਆਪਣੇ ਕੋਲੇ 2011 ਮਾਡਲ ਆ, ਪੰਜਾਬ ਨੰਬਰ ਦੀ।
ਠੀਕ ਹੈ ਜੀ।
ਸੈਕਿੰਡ ਓਨਰ ਹੈ, 82 83 ਦੇ ਕਰੀਬ ਇਹ ਚੱਲੀ ਹੋਈ ਹੈ। ਚਾਰੋਂ ਟਾਇਰ ਬਿਲਕੁਲ ਨਵੇਂ ਨੇ, ਦੋਨੋਂ ਚਾਬੀਆਂ ਨੇ, ਕੰਮ ਖਰਚਾ ਇਹ ਚ ਕੋਈ ਨਹੀਂ ਹੈਗਾ ਜੀ। ਗੱਡੀ ਦਾ ਰੇਟ ਦੋਸਤੋ 2,45,000 ਰੁਪਏ ਜੀ, ਮੌਕੇ ਤੇ ਮਾਣ ਤਾਨ ਜਿਹੜਾ ਉਹ ਬਣਿਆ ਹੀ ਹੈ, ਹੋ ਜਾਊਗਾ।
ਠੀਕ ਹੈ ਜੀ। ਹਾਂਜੀ ਭੁੱਲਰ ਸਾਹਿਬ, ਬਰੀਜ਼ਾ ਜੀ।
ਬਰੀਜ਼ਾ ਬਾਈ, ਆਪਣੇ ਕੋਲੇ ਨਾ ਕਈ ਬਰੀਜ਼ਾ ਦੀ ਡਿਟੇਲ ਹੈ। ਫਿਲਹਾਲ ਜਿਹੜੀ ਕਾਊਂਟਰ ਤੇ ਦੋ ਬਰੀਜ਼ਾ ਕਾਊਂਟਰ ਤੇ ਨੇਗੀਆਂ। ਇਹ ਆ ਗਈ 20 ਮਾਡਲ ਜੀ, 2020 ਮਾਡਲ ਹੈ ਜੀ।
ਠੀਕ ਹੈ ਜੀ।
ਔਰ ਕਾਰ ਹੈਗੀ ਆ ਫਸਟ ਓਨਰ, VDI optional ਆ, ਫਸਟ ਓਨਰ ਬਰੀਜ਼ਾ, ਅਲਾਏ ਟਾਇਰ ਨਵੇਂ ਨੇ, ਕੋਈ ਕੰਮ ਖਰਚਾ ਨਹੀਂ, 1 ਰੁਪਈਏ ਦਾ ਖਰਚਾ ਨਹੀਂ ਹੈਗਾ ਕਾਰ 'ਚ ਆਪਣੀ 'ਚ।
ਓਕੇ ਜੀ।
ਨਵਾਂ ਪੈਸਾ ਨਹੀਂ ਲਾਉਣ ਦੀ ਲੋੜ, ਚੰਗੀਆਂ ਕਾਰਾਂ ਨੇ, ਨਵਿਆਂ ਵਰਗੀਆਂ ਕਾਰਾਂ ਨੇ ਜੀ। ਗੱਡੀ ਦਾ ਰੇਟ ਵਿਦ NOC 8.5, sorry, 8,15,000 ਰੁਪਿਆ ਵਿਦ NOC car the rate ਹੈ ਇਹਦਾ।
ਠੀਕ ਹੈ।
20 ਮਾਡਲ ਜੀ।
20 ਮਾਡਲ, 8.15 ਦੀ।
9 ਲੱਖ ਰੁਪਏ ਦਾ ਰੇਟ ਆਉਂਦਾ ਜੀ ਪੰਜਾਬ ਨੰਬਰ ਦੀ ਕਾਰ ਦਾ। ਠੀਕ ਹੈ, ਇਹ ਚੋਂ ਵੀ ਮਾਣ ਤਾਨ ਹੋਊਗਾ ਵਧੀਆ।
ਲਓ ਜੀ, ਕਰ ਲਓ ਸੰਪਰਕ ਵੀਰੇ। ਸਕਾਰਪੀਓ ਗੱਡੀ ਦਿਖਾਉਣ ਲੱਗਿਆ ਤੁਹਾਨੂੰ, ਝੋਟਾ ਹੀ ਕਹਿ ਸਕਦੇ ਹੋ। ਭੁੱਲਰ ਸਾਹਿਬ, ਦਿਓ ਜਾਣਕਾਰੀ ਇਹਦੇ ਬਾਰੇ ਜੀ।
ਅੱਛਾ ਜੀ, ਇਹ ਸਕਾਰਪੀਓ ਵੀ ਦਿਖਾਉਣੇ ਆ ਤੁਹਾਨੂੰ। ਬਰੀਜ਼ਾ ਆਪਣੇ ਕੋਲੇ ਦੋਸਤੋ ਵਾਈਟ ਕਲਰ ਦੀ 2016 ZDI ਖੜੀ ਹੈ ਜੀ, HR number ਦੀ, 5 ਲੱਖ ਤੇ 90,000 ਰੁਪਏ ਡਿਮਾਂਡ ਹੈ ਉਸ ਤੋਂ ਬਾਅਦ 18 ਮਾਡਲ ਸਿਲਵਰ ਕਲਰ ਦੀ ਬਰੀਜ਼ਾ ਖੜੀ ਹੈ ਪੰਜਾਬ ਨੰਬਰ ਦੀ, 6,85,000 ਰੁਪਏ ਡਿਮਾਂਡ ਹੈ ਜੀ।
ਜੀ।
ਬਰੀਜ਼ਾ ਦੀ ਕਾਫੀ ਜ਼ਿਆਦਾ ਡਿਟੇਲ ਹੈਗੀ ਆਪਣੇ ਕੋਲੇ। ਅੱਗੇ ਆਪਣੇ ਕੋਲੇ ਇਹ ਵਾਲੀ ਆ ਗਈ ਸਕਾਰਪੀਓ ਜੀ। ਸਕਾਰਪੀਓ ਹੈਗੀ ਹੈ S10 ਜੀ, ਆਟੋਮੈਟਿਕ ਟਰਾਂਸਮਿਸ਼ਨ ਦੇ ਵਿੱਚ, ਸਿਰਫ 57,000 ਚੱਲੀ ਕਾਰ ਹੈ ਜੀ।
ਠੀਕ ਹੈ ਜੀ।
ਓਨਲੀ 57,000 ਚੱਲੀ ਹੈ ਜੀ। ਮੀਟਰ ਦੀ ਗਾਰੰਟੀ ਰਹੂਗੀ, ਕਾਰ ਦੀ ਗਾਰੰਟੀ ਰਹੂਗੀ ਜੀ। ਐਂਡਰੋਇਡ ਲੱਗਿਆ ਜੀ, ਆਟੋਮੈਟਿਕ ਟਰਾਂਸਮਿਸ਼ਨ ਦੇ ਵਿੱਚ ਹੈ, ਐਂਪਲੀਫਾਇਰ, ਵੂਫਰ ਸਭ ਕੁਝ ਲੱਗਿਆ ਹੋਇਆ ਜੀ।
ਠੀਕ ਹੈ ਜੀ।
57,000 ਚੱਲੀ, ਪੰਜੋ ਟਾਇਰ ਨਵੇਂ, ਅਲਾਏ ਨਵੇਂ, ਕੋਈ ਕੰਮ ਖਰਚਾ ਨਹੀਂ। ਗੱਡੀ ਦਾ ਰੇਟ 11 ਲੱਖ ਰੁਪਿਆ ਵਿਦ NOC ਜੀ।
11 ਲੱਖ ਵਿਦ NOC।
ਜੀ।
ਬਾਈ, ਬਹੁਤ ਭਾਜ ਮਿਲ ਰਹੀ ਹੈ ਸਕਾਰਪੀਓ, ਸੰਪਰਕ ਕਰ ਲਓ, ਕਿਤੇ ਨਿਕਲ ਨਾ ਜਾਵੇ ਹੱਥੋਂ। ਲੈ ਵੀ ਮਿੱਤਰੋ, SUV ਦੀ ਕੁਈਨ ਕਿਹਾ ਜਾਂਦਾ ਹੈਗਾ, ਰਾਣੀ ਕਰੇਟਾ ਹਨਾ ਜੀ। ਭੁੱਲਰ ਸਾਹਿਬ, ਇਹਦਾ ਕੀ ਹਿਸਾਬ ਕਿਤਾਬ ਆ ਜੀ?
ਕਰੇਟਾ ਆ ਗਈ ਦੋਸਤੋ, ਪੰਜਾਬ ਨੰਬਰ ਦੀ ਕਰੇਟਾ। 1.6 ਇੰਜਨ ਦੇ ਵਿੱਚ, 16 SX optional ਹੈ ਜੀ, ਪੁਸ਼ ਬਟਨ ਸਟਾਰਟ, 16 model, tyre ਨਵੇਂ, push button start, second owner, PB 10 number, customer ਦੀ ਗੱਡੀ ਹੈ ਜੀ। ਬਹੁਤ ਸੋਹਣੀ ਕਾਰ ਹੈ, ਸਪੈਸ਼ਲੀ ਵੀਡੀਓ ਵਾਸਤੇ ਹੀ ਕਾਰ ਮੰਗਾਈ ਹੈ ਆਪਾਂ। ਤੇ ਕਸਟਮਰ ਦੇ ਨਾਲ ਬੈਠ ਕੇ ਡੀਲ ਹੋਊਗੀ ਜੀ। 8 ਲੱਖ ਤੇ 15,000 ਰੁਪਿਆ ਕਾਰ ਦੀ ਡਿਮਾਂਡ ਹੈ ਇਹਦੀ। ਔਨ ਟੇਬਲ ਮੀਟਿੰਗ ਕਰੋ, ਮਾਣ ਤਾਨ ਹੋ ਜਾਊਗਾ। ਕਰੇਟਾ ਆਪਣੇ ਕੋਲੇ 16 ਵੀ ਖੜੀ ਹੈ ਜੀ, ਇੱਕ ਹੋਰ ਸਿਲਵਰ ਕਲਰ ਤੇ ਟੋਟਲੀ ਓਰੀਜਨਲ ਆ। ਫਿਰ ਆਪਣੇ ਕੋਲੇ ਕਰੇਟਾ 16 ਪੈਟਰੋਲ ਵੀ ਖੜੀ ਹੈ ਜੀ, ਕਰੇਟਾ 20 ਮਾਡਲ ਡੀਜ਼ਲ ਵੀ ਖੜੀ ਹੈ ਜੀ, 21 ਮਾਡਲ ਡੀਜ਼ਲ ਵੀ ਖੜੀ ਹੈ। ਕਰੇਟਾ ਦੀ ਬਹੁਤ ਜ਼ਿਆਦਾ ਰਿਪੋਰਟ ਹੈ ਜੀ ਆਪਣੇ ਕੋਲ।
ਲਓ ਜੀ, ਕਰ ਲਓ ਸੰਪਰਕ। ਗੱਡੀਆਂ ਜਿੰਨੀਆਂ ਤੁਹਾਨੂੰ ਦਿਖਾਤੀਆਂ, ਇਦੂੰ ਵੱਧ ਤਾਂ ਇਹਨਾਂ ਦੀ ਡਿਟੇਲ ਚ ਪਈਆਂ ਨੇ। ਸਾਰੀਆਂ ਗੱਡੀਆਂ ਮੰਗਾਉਣੀਆਂ ਖੜਾਉਣੀਆਂ ਵੀ ਔਖੀਆਂ ਹੋ ਜਾਂਦੀਆਂ ਨੇ ਤੇ ਵੀਡੀਓ ਵੀ ਲੰਮੀ ਚਲੀ ਜਾਂਦੀ ਹੈ ਨਾ ਜੀ।
ਇੱਕ ਬੇਨਤੀ ਹੈ ਜੀ, ਜਿਹੜੇ ਵੀਰ ਨੇ ਨਵਿਆਂ ਵਰਗੀ ਚੰਗੀ ਕਾਰ ਲੈਣੀ ਆ, ਉਹ ਸੰਪਰਕ ਜ਼ਰੂਰ ਕਰੋ ਜੀ। ਜਿਹੜਾ ਵੀਰ ਕਹਿੰਦਾ ਯਾਰ ਮੈਨੂੰ ਸਸਤੀ ਕਾਰ ਚਾਹੀਦੀ ਹੈ, ਸਮਝ ਗਏ?
ਹਾਂਜੀ।
ਤਾਂ ਸਸਤੀ ਵਾਲਾ ਵੀ ਦੱਸ ਦਵਾਂਗੇ, ਫੋਨ ਕਰ ਲਿਓ ਕਿੱਥੇ ਜਾਣਾ ਤੁਸੀਂ। ਠੀਕ ਹੈ। ਜਿਹੜੇ ਵੀਰ ਬਾਹਲੀ ਸਸਤੀ ਕਾਰ ਭਾਲਦੇ ਨੇ ਕਿ ਮਾਰਕੀਟ ਨਾਲੋਂ ਯਾਰ ਮੈਨੂੰ 50,000 ਸਸਤੀ ਮਿਲ ਜੇ, ਉਹ ਵੀ ਮਿਲ ਜਾਂਦੀਆਂ ਨੇਗੀਆਂ, ਉਹ ਤੁਹਾਨੂੰ ਦੱਸ ਦਾਂਗੇ ਕਿੱਥੇ ਜਾਣਾ ਹੈ। ਪਰ ਜੇ ਵਧੀਆ ਕਾਰ ਲੈਣੀ ਹੈ ਤਾਂ ਤੁਸੀਂ ਉਰੇ ਆ ਸਕਦੇ ਹੋ। Welcome ਹੈ ਤੁਹਾਡਾ ਭੁੱਲਰ ਮੋਟਰ ਤੇ ਜੀ।
ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ, ਸਤਿ ਸ਼੍ਰੀ ਅਕਾਲ।